ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ PAKHOKE। ਅੱਜ ਅਸੀਂ ਇੱਕ ਵਾਰੀ ਫੇਰ ਪਹੁੰਚੇ ਹਾਂ ਜੀ ਪਿੰਡ ਮੀਕੇ ਦੇ ਵਿੱਚ, ਜਿੱਥੇ ਇੱਕ ਗੁਰੂ ਘਰ ਦੇ ਵਜ਼ੀਰ ਦੇ ਘਰ ਦੇ ਲੈਂਟਰ ਬਾਬਤ ਆਪ ਸਭ ਸੰਗਤਾਂ ਦੇ ਨਾਲ ਅਸੀਂ ਸਾਂਝ ਪਾਈ ਸੀ। ਤੇ ਸਭ ਤੋਂ ਪਹਿਲਾਂ ਤੇ ਸ਼ੁਕਰਗੁਜ਼ਾਰ ਭਾਈ ਤ੍ਰਿਪਜੀਤ ਸਿੰਘ ਜੀ USA ਵਾਲਿਆਂ ਦੇ, ਜਿਨ੍ਹਾਂ ਦੀ ਭੇਜੀ ਸੇਵਾ ਦੇ ਵਿੱਚੋਂ ਸਰੀਏ ਦੀ ਸੇਵਾ ਹੋ ਗਈ ਸੀ। ਤੇ ਅੱਜ ਦੋ ਹੋਰ ਗੁਰਮੁਖ ਪਿਆਰੇ, ਭਾਈ ਕਮਲਜੀਤ ਸਿੰਘ USA ਵਾਲੇ ਤੇ ਭਾਈ ਬਲਜੀਤ ਸਿੰਘ ਕੈਨੇਡਾ ਵਾਲੇ। ਭਾਈ ਬਲਜੀਤ ਸਿੰਘ ਕੈਨੇਡਾ ਵਾਲਿਆਂ ਵੱਲੋਂ ਜਿਹੜਾ ਆ ਉਹ ਸਾਨੂੰ 50,000 ਰੁਪਏ ਦੀ ਸੇਵਾ ਭੇਜੀ ਗਈ ਆ। ਇਹ ਬਹੁਤ ਹੀ ਵਧੀਆ ਇਨਸਾਨ ਨੇ ਤੇ ਅਕਸਰ ਜਿਹੜੇ ਆ ਉਹ ਸੇਵਾ ਲੋੜਵੰਦ ਪਰਿਵਾਰਾਂ ਦੀ ਕਰਦੇ ਰਹਿੰਦੇ ਆ। ਤੇ ਭਾਈ ਕਮਲਜੀਤ ਸਿੰਘ USA ਵਾਲਿਆਂ ਵੱਲੋਂ 76,000 ਰੁਪਏ ਦੀ ਸੇਵਾ ਸਾਡੇ ਕੋਲ ਪਹੁੰਚੀ ਆ, ਜਿਹਦੇ ਚੋਂ 50,000 ਰੁਪਈਆ ਅੱਜ ਅਸੀਂ ਇਹਨਾਂ ਨੂੰ ਇਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ। ਤੇ ਯਾਨੀ ਕਿ 50,000 ਰੁਪਈਆ ਭਾਈ ਬਲਜੀਤ ਸਿੰਘ ਕੈਨੇਡਾ ਵੱਲੋਂ ਤੇ 50,000 ਰੁਪਈਆ ਜਿਹੜਾ ਭਾਈ ਕਮਲਜੀਤ ਸਿੰਘ USA ਵਾਲਿਆਂ ਵੱਲੋਂ, ਕੁੱਲ 1 ਲੱਖ ਰੁਪਈਆ ਅੱਜ ਅਸੀਂ ਪਰਿਵਾਰ ਦੇ ਸਪੁਰਦ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤੇ ਬੀਬੀ ਜੀ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਬਾਬਾ ਜੀ ਬਹੁਤੀਆਂ ਬਹੁਤੀਆਂ, ਜਿਨ੍ਹਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ। ਮੇਰੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ, ਚੜ੍ਹਦੀ ਕਲਾ ਮੇਰੇ ਵੀਰਾਂ ਦੀ, ਬਾਹਰ ਮਹਾਰਾਜ ਤੰਦਰੁਸਤੀਆਂ ਬਖਸ਼ਣ ਮੇਰੇ ਵੀਰਾਂ ਨੂੰ। ਤੇ ਮੇਰੇ ਵੀਰ ਇਦਾਂ ਹੀ ਮੇਰੀ ਸੇਵਾ ਕਰਦੇ ਰਹਿਣ।
ਦੋਵਾਂ ਵੀਰਾਂ ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ, ਬੱਚੇ ਨੂੰ ਤੁਸੀਂ ਵਧੀਆ ਪੜ੍ਹਾਓ ਲਿਖਾਓ ਤੇ ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਮਹਾਰਾਜ ਕਿਰਪਾ ਕਰਨ।
ਹਾਂਜੀ ਬਾਬਾ ਜੀ, ਹਾਂਜੀ।
ਤੇ ਹੁਣ ਤਕਰੀਬਨ ਸਾਰਾ ਸਮਾਨ ਪੂਰਾ?
ਹਾਂਜੀ ਬਾਬਾ ਜੀ, ਪੂਰਾ।
ਕੋਈ ਮੁਸ਼ਕਲ ਨਹੀਂ?
ਨਹੀਂ ਬਾਬਾ ਜੀ, ਕੋਈ ਮੁਸ਼ਕਲ ਨਹੀਂ।
ਅੱਜ ਭਾਈ ਕਮਲਜੀਤ ਸਿੰਘ ਤੇ ਭਾਈ ਬਲਜੀਤ ਸਿੰਘ, ਇੱਕ ਅਮਰੀਕਾ 'ਚ ਆ ਤੇ ਇੱਕ ਕੈਨੇਡਾ 'ਚ ਆ, ਦੋਵਾਂ ਵੱਲੋਂ 50-50 ਹਜ਼ਾਰ ਰੁਪਇਆ, 1 ਲੱਖ ਤੁਹਾਨੂੰ ਦੇ ਚੱਲੇ ਆ।
ਵਧਾਈਆਂ ਹੋਣ ਬਾਬਾ ਜੀ। ਠੀਕ ਹੈ ਬਾਬਾ ਜੀ, ਠੀਕ ਹੈ, ਧੰਨਵਾਦ ਬਹੁਤ ਬਹੁਤ।
ਪਕੌੜੇ ਪਕਾੜੇ ਵੀ ਬਣਾਏ ਆ?
ਹਾਂਜੀ ਬਾਬਾ ਜੀ, ਬਣਾਏ ਆ।
ਕੋਈ ਗੱਲ ਨਹੀਂ, ਪਕੌੜੇ ਅੱਜ ਅਸੀਂ ਖਾ ਕੇ ਜਾਣਾ। ਤੇ ਬਹੁਤ ਧੰਨਵਾਦ ਆ ਜੀ, ਪਿੰਡ ਮੀਕੇ ਦੀ ਸੰਗਤ ਨੇ ਵੀ ਸਾਥ ਦਿੱਤਾ ਇਸ ਗੁਰੂ ਘਰ ਦੇ ਵਜ਼ੀਰ ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਹਾਂਜੀ ਬਾਬਾ ਜੀ।
ਤੇ ਕਿਉਂਕਿ ਹਰ ਇੱਕ ਦਾ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਜਦੋਂ ਵੀ ਕਿਸੇ ਘਰ ਦੇ ਵਿੱਚ ਕੋਈ ਕਾਰਜ ਸ਼ੁਰੂ ਹੁੰਦਾ ਹੈ ਤੇ ਉੱਥੇ ਗ੍ਰੰਥੀ ਸਿੰਘ ਦੀ ਹਾਜ਼ਰੀ ਬਹੁਤ ਜ਼ਰੂਰੀ ਹੁੰਦੀ ਹੈ। ਗੁਰੂ ਦਾ ਅਸੀਂ ਓਟ ਆਸਰਾ ਲੈ ਕੇ ਸਾਰੇ ਕੰਮ ਕਰਦੇ ਹਾਂ ਤੇ ਅਰਦਾਸ ਗੁਰੂ ਘਰ ਦੇ ਵਜ਼ੀਰ ਨੇ ਕਰਨੀ ਹੁੰਦੀ ਆ। ਤੇ ਜੇ ਗੁਰੂ ਘਰ ਦਾ ਵਜ਼ੀਰ ਹੀ ਕਿਸੇ ਗੱਲ ਦੀ ਕੋਈ ਕਮੀ ਰਹਿ ਜੇ ਉਹਦੇ ਖਾਣ ਪੀਣ, ਰਹਿਣ ਸਹਿਣ, ਪਹਿਨਣ ਦੇ ਵਿੱਚ, ਤੇ ਉਹ ਵੀ ਇੱਕ ਹਿਸਾਬ ਨਾਲ ਸਾਡੀ ਸਾਰੇ ਸਮਾਜ ਲਈ, ਸਾਰੇ ਸੁਸਾਇਟੀ ਲਈ, ਉਸ ਨਗਰ ਲਈ ਇੱਕ ਮਿਹਣਾ ਜਿਹਾ ਬਣ ਜਾਂਦਾ ਹੈ। ਤੇ ਪਤਾ ਲੱਗਾ ਕਿ ਨਗਰ ਨੇ ਵੀ ਪੂਰਾ ਸਾਥ ਦਿੱਤਾ ਤੇ ਸਾਨੂੰ ਲੱਗਦਾ ਕਿ ਸਾਡੇ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਹੀ ਜਿਹੜਾ ਉਹ ਲੈਂਟਰ ਕੰਪਲੀਟ ਹੋ ਜਾਣਾ। ਛੋਟਾ ਜਿਹਾ ਲੈਂਟਰ ਆ, ਕੋਈ ਬਹੁਤ ਵੱਡਾ ਨਹੀਂ ਆ, ਪਰ ਚਲੋ ਇਸ ਪਰਿਵਾਰ ਦਾ ਸਿਰ ਲਕਾ ਜਿਹੜਾ ਉਹ ਅੱਜ ਹੋ ਜਾਣਾ। ਬਹੁਤ ਮਿਹਰਬਾਨੀ ਜੀ, ਤੁਸੀਂ ਇਸੇ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹੋ, ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ ਔਰ ਧੰਨਵਾਦੀ ਹਾਂ ਸਰਦਾਰ ਕਮਲਜੀਤ ਸਿੰਘ ਜੀ USA ਵਾਲਿਆਂ ਦੇ ਤੇ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਵਾਲਿਆਂ ਦੇ, ਜਿਨ੍ਹਾਂ ਦੀ ਭੇਜੀ ਸੇਵਾ ਜਿਹੜੀ ਅੱਜ ਅਸੀਂ ਪਰਿਵਾਰ ਦੇ ਸਪੁਰਦ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਜਿਵੇਂ ਕਿ ਅਸੀਂ ਆਪ ਜੀ ਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਕਿ ਵੀਰ ਕਮਲਜੀਤ ਸਿੰਘ USA ਵਾਲਿਆਂ ਵੱਲੋਂ ਤੇ ਵੀਰ ਬਲਜੀਤ ਸਿੰਘ ਕੈਨੇਡਾ ਵਾਲਿਆਂ ਵੱਲੋਂ, ਦੋਵਾਂ ਵੀਰਾਂ ਵੱਲੋਂ 50-50 ਹਜ਼ਾਰ ਦੀ ਸੇਵਾ, ਅੱਜ 1 ਲੱਖ ਰੁਪਏ ਦੀ ਭੇਟਾ ਅਸੀਂ ਬੀਬੀ ਰਾਜਵੀਰ ਕੌਰ ਦੇ ਸਪੁਰਦ ਕਰਨ ਜਾ ਰਹੇ ਹਾਂ, ਕਿਉਂਕਿ ਲੈਂਟਰ ਪੈਣ ਤੋਂ ਬਾਅਦ ਵੀ ਬੜੇ ਕੰਮ ਹੁੰਦੇ ਆ ਘਰ ਦੇ। ਤੇ ਇਸ ਵਕਤ ਸਾਡੇ ਨਾਲ ਖੜੇ ਨੇ ਵੀਰ ਰੇਸ਼ਮ ਸਿੰਘ ਜੀ, ਜੋ ਇਸ ਨਗਰ ਦੇ ਇੱਕ ਬਹੁਤ ਹੀ ਵਧੀਆ ਸੂਝਵਾਨ ਤੇ ਸੇਵਾਦਾਰ ਭਾਵਨਾ ਵਾਲੇ ਜਿਹੜੇ ਆ ਉਹ ਨੌਜਵਾਨ ਨੇ, ਤੇ ਜਿਨ੍ਹਾਂ ਨੇ ਰਲ ਮਿਲ ਕੇ ਇਹਨਾਂ ਨੇ ਵੀ ਕਾਫੀ ਸਹਿਯੋਗ ਕੀਤਾ ਪਰਿਵਾਰ ਦਾ। ਤੇ ਇਹਨਾਂ ਨਾਲ ਗੱਲਬਾਤ। ਭਾਈ ਰੇਸ਼ਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਿਓ ਕੁਛ ਆਪਣੇ ਬਾਰੇ, ਆਪਣੇ ਕਾਰਜਾਂ ਬਾਰੇ ਵੀ ਦੱਸਿਓ ਜੀ।
ਹਾਂਜੀ, ਸਾਧ ਸੰਗਤ ਜੀ, ਜਿਹੜੇ ਇਹ ਕਾਰਜ ਭੈਣ ਦਾ ਜਿਹੜਾ ਕੀਤਾ ਵਾ, ਬਹੁਤ ਬਹੁਤ ਪਹਿਲਾਂ ਧੰਨਵਾਦ ਕਰਦਾ ਭਾਈ ਸਾਹਿਬ ਜੀ ਦਾ, ਸਾਧ ਸੰਗਤ ਦਾ, ਜਿਨ੍ਹਾਂ ਨੇ ਇਹਨਾਂ ਨੇ ਮਾਇਆ ਭੇਜੀ ਅਤੇ ਇਸ ਲੈਂਟਰ ਦੀ ਸੇਵਾ ਜਿਹੜੀ ਘਰ ਦੇ ਮਕਾਨ ਦੀ ਚੁੱਕੀ ਆ। ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ, ਮੈਂ ਇਸ ਪਿੰਡ ਦਾ ਹੀ ਵਸਨੀਕ ਹਾਂ, ਪਿੰਡ ਮੀਕੇ ਦਾ। ਤੇ ਸਾਡੇ ਨੌਜਵਾਨ ਗਰੁੱਪ ਵੱਲੋਂ ਮਤਲਬ ਇਹ ਸੇਵਾ ਕੀਤੀ ਜਾਂਦੀ ਹੈ, ਐਂਬੂਲੈਂਸ ਦੀ ਸੇਵਾ ਕੀਤੀ ਜਾਂਦੀ ਆ, ਤੇ ਨਾਲ ਦੀ ਨਾਲ ਜਿੱਦਾਂ ਕੋਈ ਵੀ ਸਮਾਜਿਕ ਜਿਹੜਾ ਸੰਬੰਧਾ ਧਾਰਮਿਕ ਕਿਰਤੀਆਂ ਵਿੱਚ, ਤੇ ਉਹਦੇ ਵੱਲੋਂ ਸੇਵਾ ਕੀਤੀ ਜਾਂਦੀ ਆ।
ਜੀ।
ਤੇ ਇਹਦੇ ਭੈਣ ਦੇ ਆਪਣੇ ਸਾਡੇ ਗਰੁੱਪ ਵੱਲੋਂ ਵੀ ਇਸ ਮਕਾਨ ਦੇ ਵਿੱਚ ਸੇਵਾ ਦਾ ਸੰਯੋਗ ਥੋੜਾ ਜਿੰਨਾ ਵੀ ਸਰਦਾ ਬਣਦਾ ਦਿੱਤਾ ਗਿਆ ਵਾ।
ਬਹੁਤ ਵਧੀਆ ਜੀ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਦਾ ਜਿਹੜੇ ਸਾਡੇ ਨਗਰ ਦੇ ਵਿੱਚ ਆਏ ਆ ਤੇ ਜਿਹੜੇ ਮੈਂ ਕਹਿੰਦੇ ਆ ਪਰਿਵਾਰਾਂ ਦੀ ਬਾਂਹ ਫੜਦੇ ਆ, ਕਿਉਂਕਿ ਇਹਨਾਂ ਦੇ ਜਿਹੜੇ ਹੈਗੇ ਸਹੁਰਾ ਸਾਹਿਬ ਜੀ ਆ, ਉਹ ਵੀ ਗ੍ਰੰਥੀ ਸਿੰਘ ਸੀ ਤੇ ਉਹਨਾਂ ਦੀ ਵੀ ਡੈਥ ਹੋ ਚੁੱਕੀ ਹਾਰਟ ਦੇ ਨਾਲ, ਤੇ ਇਹਨਾਂ ਦੇ ਜਿਹੜੇ ਹਸਬੈਂਡ ਸੀ ਉਹਨਾਂ ਦੀ ਵੀ ਡੈਥ ਹੋ ਚੁੱਕੀ, ਉਹ ਵੀ ਗ੍ਰੰਥੀ ਸਿੰਘ ਇਸ ਪਿੰਡ ਦੇ ਵਿੱਚ ਹੀ ਨਿਸ਼ਕਾਮ ਸੇਵਾ ਕਰਦੇ ਰਹੇ ਭਾਈ ਸਾਹਿਬ ਜੀ।
ਠੀਕ ਹੈ। ਓਕੇ, ਵਾਹ ਜੀ ਵਾਹ।
ਤੇ ਉਹ ਮਤਲਬ ਆਪਣੀਆਂ ਘਰ ਬਣਾਓ ਮਕਾਨ ਬਣਾਉਣ ਵਾਸਤੇ ਥੋੜ੍ਹੇ ਥੋੜ੍ਹੀਆਂ ਇੱਟਾਂ ਆਪਣਾ ਮਤਲਬ ਮਟੀਰੀਅਲ ਇਕੱਠਾ ਕਰ ਰਹੇ ਸੀ, ਤੇ ਜਾਣ ਕੇ ਕੋਈ ਪ੍ਰੋਬਲਮ ਦੇ ਕਰਕੇ ਬਿਮਾਰੀ ਕਰ, ਪਰ ਆਪਣੇ ਪਿੰਡ ਵੱਲੋਂ ਪੂਰਾ ਸਹਿਯੋਗ ਕੀਤਾ ਗਿਆ, ਕਿਉਂਕਿ ਇਲਾਜ ਦੇ ਵਿੱਚ ਮਤਲਬ ਜਿੱਥੇ ਵੀ ਹੋਇਆ ਪਰ ਨਹੀਂ ਉਹ ਬਚਾ ਸਕੇ, ਗੁਰੂ ਜੋ ਮਹਾਰਾਜ ਨੂੰ ਭਾਣਾ ਸੀ ਮਨਜ਼ੂਰੀ।
ਠੀਕ ਹੈ,
ਪਰ ਇਸ ਭੈਣ ਦਾ ਅਸੀਂ ਕਿਹਾ ਵਾ ਵੱਧ ਤੋਂ ਵੱਧ ਅਸੀਂ ਸਾਧ ਸੰਗਤ ਅਗਾੜੀ ਵੀ ਅਪੀਲ ਕੀਤੀ ਆ, ਵੱਧ ਤੋਂ ਵੱਧ ਆਪਾਂ ਸਹਿਯੋਗ ਕਰਕੇ ਮਕਾਨ ਉਸਾਰੀ ਕੀਤਾ ਵਾ।
ਠੀਕ।
ਤੇ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਦਾ।
ਤੁਸੀਂ ਇੱਕ ਵਾਰੀ Number ਇਹਨਾਂ ਦਾ ਬੋਲ ਦਿਓ, ਜੇ ਤੁਹਾਨੂੰ ਯਾਦ ਹੈ, ਨਹੀਂ ਤੇ ਤੁਸੀਂ ਬੋਲ ਦਿਓ ਜੀ ਨੰਬਰ ਆਪਣਾ।
Thank you. ਇਹ ਭੈਣ ਨੰਬਰ ਦਾ ਆਪਣਾ।
7841 34631, 78141 34631।
ਹਾਂਜੀ, 78141 34631, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਪਹਿਲਾਂ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ, ਸਕਰੀਨ ਦੇ ਥੱਲੇ ਵੀ ਤੁਸੀਂ ਨੰਬਰ ਵੇਖ ਰਹੇ ਹੋ। ਤੇ ਕਿਉਂਕਿ ਮੈਂ ਇੱਕ ਵਾਰੀ ਫੇਰ ਸ਼ੁਕਰਗੁਜ਼ਾਰ ਹਾਂ ਸਰਦਾਰ ਕਮਲਜੀਤ ਸਿੰਘ ਜੀ USA ਵਾਲਿਆਂ ਦਾ ਤੇ ਸਰਦਾਰ ਬਲਜੀਤ ਸਿੰਘ ਜੀ ਕੈਨੇਡਾ ਵਾਲਿਆਂ ਦਾ। ਤੇ ਭਾਈ ਕਮਲਜੀਤ ਸਿੰਘ ਜੀ ਸਾਡੇ ਨਾਲ ਪਹਿਲੀ ਵਾਰੀ ਜੁੜੇ ਨੇ, ਉਹਨਾਂ ਨੇ 76,000 ਦੀ ਸੇਵਾ ਭੇਜੀ, ਜਿਹ 'ਚੋਂ 50,000 ਅਸੀਂ ਇਹਨਾਂ ਦੇ ਸਪੁਰਦ ਕੀਤਾ ਤੇ ਬਾਕੀ 26,000 ਜਿਹੜਾ ਵਾ ਇੱਕ ਹੋਰ ਪਰਿਵਾਰ ਆ ਬਹੁਤ ਜ਼ਿਆਦਾ ਜ਼ਰੂਰਤਮੰਦ ਆ, ਉਹ ਸੇਵਾ ਅਸੀਂ ਉੱਥੇ ਦੇ ਕੇ ਤੇ ਅਸੀਂ ਭਾਈ ਕਮਲਜੀਤ ਸਿੰਘ ਜੀ ਨਾਲ ਸਾਰੀ ਵੀਡੀਓ ਸਾਂਝੀ ਕਰ ਦਿਆਂਗੇ, ਕਿਉਂਕਿ ਇਹ 50,000 ਕੈਨੇਡਾ ਵਾਲਿਆਂ ਵੱਲੋਂ ਆ ਗਈ ਸੀ, ਇਸ ਕਰਕੇ ਅਸੀਂ ਨਹੀਂ ਤੇ ਸਾਰੀ ਦੀ ਸਾਰੀ ਅਸੀਂ ਇੱਥੇ ਦੇਣੀ ਸੀ। ਤੇ ਸਤਿਗੁਰੂ ਕਿਰਪਾ ਕਰਨਗੇ, ਆਪ ਜੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ ਜੀ। ਇਸੇ ਤਰ੍ਹਾਂ ਹੀ ਇਹਨਾਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹੋ। ਤੇ ਅੱਜ ਜਦੋਂ ਕੈਮਰੇ ਦੀ ਅੱਖ ਨਾਲ ਤੁਸੀਂ ਵੀ ਵੇਖ ਰਹੇ ਹੋ ਵੀ ਲੈਂਟਰ ਪੈ ਰਿਹਾ, ਤੇ ਬੜਾ ਮਨ ਨੂੰ ਤਸੱਲੀ ਹੁੰਦੀ ਆ, ਸੇਵਾ ਭੇਜਣ ਵਾਲਿਆਂ ਦੇ ਮਨ ਨੂੰ ਵੀ ਤਸੱਲੀ ਹੁੰਦੀ ਆ ਵੀ ਅਸੀਂ ਜਿਸ ਮਕਸਦ, ਜਿਸ ਕਾਰਜ ਲਈ ਸੇਵਾ ਭੇਜੀ ਸੀਗੀ ਜਾਂ ਬਲਵਿੰਦਰ ਸਿੰਘ ਪੱਖੋਕੇ ਤੱਕ ਪਹੁੰਚਾਈ ਸੀ, ਉਹਨਾਂ ਦੇ ਮਨ ਨੂੰ ਤਸੱਲੀ ਹੋ ਜਾਂਦੀ ਆ ਵੀ ਸਾਡੇ ਭੇਜੀ ਸੇਵਾ ਦੇ ਨਾਲ ਜਿਸ ਕਾਰਜ ਲਈ ਵੀਡੀਓ ਪਾਈ ਗਈ ਸੀ, ਉਹ ਕਾਰਜ ਜਿਹੜਾ ਉਹ ਪੂਰਾ ਹੋ ਰਿਹਾ। ਤੇ ਤੁਸੀਂ ਬਿਲਕੁਲ ਇਸੇ ਤਰ੍ਹਾਂ ਭਰੋਸਾ ਕਾਇਮ ਰੱਖਿਓ ਤੇ ਸਤਿਗੁਰੂ ਕਿਰਪਾ ਕਰਨਗੇ। ਬਹੁਤ ਸਾਰੀਆਂ ਸੰਗਤਾਂ ਨੂੰ ਹੁਣ ਪਤਾ ਲੱਗ ਜਾਣਾ ਕਿ ਸਾਡਾ ਚੈਨਲ ਜਿਹੜਾ ਵਾ ਬੈਨ ਕਰ ਦਿੱਤਾ ਗਿਆ GNL 24 India ਦੇ ਵਿੱਚ, ਵਿਦੇਸ਼ਾਂ ਵਾਲੇ ਵੀਰ ਵੇਖ ਸਕਦੇ ਆ। ਤੇ ਨਵਾਂ ਟੀਵੀ PAKHOKE TV ਦੇ ਨਾਂ ਦੇ ਉੱਤੇ ਚੈਨਲ ਸਾਡਾ, ਜਿਹਦੇ ਤੇ ਤੁਸੀਂ ਇਹ ਵੀਡੀਓ ਵੇਖਣੀ ਆ, ਤੇ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਵਾ, ਸਾਰਿਆਂ ਨੇ ਵੇਖਣਾ ਵਾ, ਤੇ ਇਸ ਤਰ੍ਹਾਂ ਹੀ ਸੰਗਤ ਜੁੜੀ ਰਵੇ ਤੇ ਅਸੀਂ ਇਹਨਾਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਵਾਂਗੇ ਜੀ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।